ਜਦੋਂ ਗੋਲੀ ਮਾਰਨੀ ਨਾ, ਬੇਸ਼ੱਕ ਮੈਨੂੰ ਮਾਨ ਕੇ ਮਾਰ ਦੇ। ਤੂੰ ਬਗਾਨਿਆਂ ਨੂੰ ਤੂੰ ਫੋਨ ਕਰਦਾ ਤੇ ਮੈਨੂੰ ਕਰ ਫੋਨ।
ਕਿਉਂ ਕਦੀ ਤੂੰ ਕਿ ਕਦੀ ਤੂੰ ਸੋਨੂੰ ਟਿੱਗੀ ਨੂੰ ਫੋਨ ਕਰ ਦੇਣਾ।
ਕਦੀ ਤੂੰ ਕੌਣ ਵਿਚੋਲਾ ਬਣਾਉਣਾ, ਕਦੀ ਤੂੰ ਕੌਣ ਬਣਾਉਣਾ, ਸਿੱਧੀ ਸਾਈ ਵੱਜਣਾ ਮੇਰੀ ਹਿੱਕ 'ਚ ਵੱਜ ਕੰਜਰਾ।
ਸਾਡੀ ਜੱਦੀ ਪੁੱਤੀ ਪਿਓ ਦੀ ਪੈਲੀ ਆ ਤੇ ਅਸੀਂ ਵੜਨਾ ਤੇ ਅਸੀਂ ਅਸੀਂ ਝੋਨਾ ਵੀ ਵੱਢਣਾ ਹੈ, ਅਸੀਂ ਝੋਨਾ ਵੀ ਵੱਢਣਾ ਹੈ,
ਤੇ ਪਾਲੀ ਤਾਂ ਮੈਂ ਛਡਾ ਕੇ ਛੱਡਣੀ ਹੋਏ, ਆਖੀ ਮੇਰੀ ਯਾਦ ਰੱਖੀ। ਤੇ ਝੋਨੇ ਮੇਰੇ ਚੌਂਕਲੇ ਨੂੰ ਹੱਥ ਨਾ ਲਾਈ। ਉਦਣ ਵੀ ਤੇਰੇ ਪਿਓ ਨੇ ਤੇ ਨਾਲੇ ਹੁਣ ਮੇਰੇ ਚੌਂਕਲਿਆਂ 'ਚ ਨਾ ਵੜੀ, ਤੂੰ ਥਾਣੇ ਪੈਸੇ ਭਰਨ ਹੀ ਲਿਆ ਆ ਤਾਂ ਤੱਕ ਨਹੀਂ ਭਰ ਸਕਦਾ।
ਜਿੱਥੇ ਮਰਜ਼ੀ ਭਰ। ਦਸ ਹਜ਼ਾਰ ਰੁਪਈਆ ਸੇ ਮਨਜੀਤ ਨੇ ਆਖਿਆ ਏ ਵੀ ਉੱਥੇ ਮਹੂ ਥਾਣੇ ਭਰਿਆ ਪਏ, ਪਰ ਜਿੰਨਾ ਮਰਜ਼ੀ ਭਰ ਲੈ। ਇਹ ਨਾ ਤੂੰ ਪੰਜਾਹ ਲੱਖ ਰੁਪਈਆ ਹੁਣ ਜਾਂ ਉਧਰੋਂ ਕੇਸ ਕੀਤਾ, ਇੱਕ ਤਰਫੋਂ ਕੇਸ ਹੋ ਗਿਆ ਏ।
ਤੂੰ ਕਿੰਦੇ ਚੁੱਕ ਕੇ ਪੰਜਾਹ ਲੱਖ ਰੁਪਈਆ ਪੈ ਚੁੱਕਿਆ ਈ? ਕਿੰਦੇ ਕੋਲੋਂ ਪੁੱਛ ਕੇ ਚੁੱਕਿਆ ਈ ਆ ਪੈਲੀ ਤੇ?
ਤੇ ਮੰਨ ਕੇ ਚੱਲੋ ਜਿਹੜਾ ਲੈਣ ਦੇਣ ਖੜਾ ਸੀ, ਜਿਹੜਾ ਕਰਜ਼ਾ ਸੀਗਾ, ਤੇ ਮੈਂ ਲਾਉਣਾ ਨਹੀਂ ਸੀ।
ਲਾਉਣਾ ਨਹੀਂ ਤੇ ਇੰਨੇ ਚਿਰ ਦੀ ਅੱਠਾਂ ਕਿੱਲੇ ਕਮਾਈ ਕਿੱਧਰ ਜਾਂਦੀ ਰਹੀ? ਜਿਹੜੀ ਤੂੰ ਕਹੇ ਤਾਂ ਮੈਂ ਕੋਠੀ ਪਾਈ ਏ, ਕੀ ਗੱਲ ਏ, ਕਮਾਈ ਕੁੱਤੇ ਖਾ ਗਏ ਅੱਠਾਂ ਕਿੱਲਿਆਂ ਦੀ?
ਰੁਪਿਆ ਘਰੇ ਲੱਗਿਆਗਾ ਉਹ।
ਸਾਡੀ ਅੱਠ ਕਿੱਲੇ ਦੀ ਕਮਾਈ ਕਿੱਧਰ ਗਈ?
ਤੇ ਕਮਾਈ ਕਿੱਧਰ ਜਾਂਦੀ ਰਹੀ?
ਕੁੱਤੇ ਖਾ ਗਏ ਆ।
ਕਮਾਈ ਕਿੱਧਰ ਜਾਂਦੀ ਰਹੀ?
ਜਿਹੜਾ ਉਹਨਾਂ ਨੂੰ ਬਾਈ ਲੱਖ ਰੁਪਇਆ।
ਤੁਸੀਂ ਭੈਣਾਂ ਇਕੱਠੀ ਇਕੱਠੀਆਂ ਕਿੰਨੀ ਹੋ? ਚਾਰ ਇਕੱਠੀਆਂ ਕਿੰਨੀ?
ਵੀਰੇ ਅਸੀਂ ਤਿੰਨ ਆ।
ਬੱਲੇ ਤੇਰੇ, ਬੱਲੇ ਤੇ ਮੇਰੇ, ਇੱਕ ਮਿੰਟ ਚੱਲ ਗਾ। ਆਹੋ, ਮੇਰੀ ਦਵਾਈ ਲੱਖ ਰੁਪਈਏ ਦੀ ਆਉਂਦੀ ਰਹੀ, ਮੈਨੂੰ ਵੀ ਸਾਰਾ ਪਤਾ ਹੈ। ਹੁਣ ਵੀ ਮੈਂ ਦਵਾਈ ਲਿਆਉਣਾ ਨਾ, ਮੈਨੂੰ ਦਵਾਈ ਦਾ ਸਾਰਾ ਪਤਾ।
ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਦੇਖੋ ਪੰਜਾਬ ਵਾਸੀਆਂ ਨੂੰ, ਇਹ ਕੁੜੀ ਖੜੀ ਆ, ਇਹਦੇ ਨਾਲ ਇਹ ਜਿਹੜੀ ਕੁੜੀ ਆ ਤੇ ਇਹਦੀ ਜ਼ਮੀਨ ਇਹਦੇ ਭਾਣਜੇ ਨੇ ਦੱਬੀ ਹੋਈ ਆ। ਮੈਂ ਇਹਦੇ ਪਿੰਡ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹਦਾ ਹੱਕ ਦਵਾਇਆ ਜਾਵੇ ਸਾਰਿਆਂ।
ਤੇ ਤੂੰ ਨਾ ਪਿਆਰ ਨਾਲ ਤੈਨੂੰ ਮੈਂ ਕਹਿਣਾ ਇਹ ਵੀ ਚਾਰ ਕਿੱਲੇ ਛੱਡ ਦੇ, ਚੰਗਾ ਰਹੇਗਾ।
ਮੈਂ ਪ੍ਰਸ਼ਾਸਨ ਨੂੰ ਵੀ ਗੱਲ ਕਹਿਣਾ ਚਾਹੁੰਦਾ, ਤੇ ਅੱਠ ਦੇ ਅੱਠ ਕਿੱਲੇ ਦੱਬੀ ਬੈਠਾ ਯਾਰ, ਦੇਣ ਨੂੰ ਜ਼ਮੀਨ ਤਿਆਰ ਹੀ ਨਹੀਂ ਹੈਗਾ ਬੰਦਾ ਯਾਰ। ਇਹ ਕੋਈ ਗੱਲ ਥੋੜੂਗਾ ਯਾਰ, ਕੋਈ ਗੱਲ।
ਵੀਰੇ ਕਦੇ ਸਾਨੂੰ ਆਂਦਾ ਨਹਿਰ 'ਚ ਧੱਕੇ, ਉੱਥੇ ਨਹਿਰ 'ਚ ਛਾਲ ਗੁਰਦੁਆਰੇ ਵੀਰੇ ਰੋਟੀ ਖਾਂਦੇ, ਸਬਜ਼ੀ ਖਾਏ, ਸਬਜ਼ੀ ਲਾਉਣੇ ਰੋਟੀ ਖਾਏ ਤਾਂ ਭੁੱਖੇ ਮਰਦੇ ਵੀ ਦਿਹਾੜੀਆਂ ਮੈਂ ਕਰਦੀ ਫਿਰਦੀ ਨੂੰ ਸ਼ਰਮ ਨਹੀਂ ਆਉਂਦੀ ਸਾਡੀ ਜਾਇਦਾਦ ਨੂੰ ਮਾਰੀ।
ਹਾਂ, ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਤੂੰ ਜ਼- ਜ਼ਮੀਨ ਦੇ ਵਿੱਚ ਬੈਠ ਡਟ ਕੇ ਮਾਤਾ।
ਘਰੇ ਜਾ, ਆਹ ਤੇਰਾ ਸਿਆਪ। ਇੱਕ ਮਿੰਟ, ਸਹੁਰਾ ਪਰਿਵਾਰ, ਜੇ ਤੂੰ ਕੰਜਰਾ ਸਹੁਰਾ ਪਰਿਵਾਰ ਚ ਵਸਾਉਂਦਾ ਤੇ ਵਸਦੀ ਕਿਉਂ ਨਾ?
ਨਹੀਂ, ਕਿੰਨੀ ਵਾਰੀ ਕੀ ਉਹਦੇ ਚਾਰ ਦਿਨ ਰਹਿ ਕੇ ਤਾਂ ਆ ਜਾਂਦੀਆਂ, ਮੈਂ ਵਸਾਉਣੀ ਸੀ।
ਮੈਂ ਵਸਾਉਣੀ, ਤੂੰ ਛਿੱਤਰ ਨਾਲ ਕਿਵੇਂ ਵਸਾਈ ਬੈਠਾ? ਤੇਰੀ ਵੀ ਤਾਂ ਵਸਦੀ ਪਈ ਏ,
ਨਹੀਂ, ਆਪਦੇ ਆਪਦੇ ਤੂੰ ਵਿਆਹ ਦਾ ਪੰਜਾਹ ਲੱਖ ਰੁਪਈਆ ਲਾਤਾ ਤੇ ਮੈਨੂੰ ਵੀ ਦਾਜ ਦਿੰਦਾ ਹੈ।
ਤੇਰੀ ਵੀ ਤਾਂ ਵਸਦੀ ਪਈ ਏ ਛਿੱਤਰ ਨਾਲ।
ਮੈਂ ਵੀ ਆਪਦੇ ਉੱਥੇ ਘਰੇ ਵਾਸਤੇ ਮੈਨੂੰ ਦਿੱਤਾ ਕੀ ਹੂ, ਮੈਨੂੰ ਦਿੱਤਾ ਕੀ ਹੂ?
ਹਾਂ, ਤੂੰ ਬੜਾ ਗੱਲਾਂ ਨਾਲ ਇਹ ਰੇਖ ਨਾ ਚਾਦਰ ਬਣ ਜਾਨਾ। ਹਾਂ, ਤੂੰ ਬਣਦਾ ਏ, ਤੈਨੂੰ ਤਾਂ ਦੋ ਉੱਥੇ ਘੋੜਾ ਲੈਣ ਦੋ ਦੱਬ ਮਾਰ ਦਿੱਤੇ ਤੇ ਉੱਥੇ ਤੂੰ ਬਹਿ ਜਾਣਾ ਮੂਤਰ ਵੀ ਚੱਲਦਾ ਤੂੰ ਟੀ ਟੀ ਜਿਵੇਂ ਤੇਰੇ ਸਹੁਰੇ ਪੜਾਉਂਦੇ ਤੂੰ ਉਵੇਂ ਪੜਦਾ।
ਹੁਣ ਅਸੀਂ ਆਪਦਾ ਚਾਰ ਕਿੱਲੇ ਝੋਨਾ ਵੱਢਣਾ ਈ ਆਪਦੀ ਹਿੱਕ ਦੇ ਧੱਕੇ ਨਾਲ।
ਬਸ ਚੱਕ ਦੇ ਗੱਲ। ਹਾਂ ਹਾਂ, ਆਹ ਗੱਲ ਕਹਿ ਜਿਹੜੀ ਗੱਲ ਕਹਿਣ ਵਾਲੀ।
ਹਾਂ, ਹਿੱਕ ਦੇ ਧੱਕੇ ਨਾਲ ਅਸੀਂ ਆਪਦਾ
ਮਗਰ ਲੱਗ
ਇਹਨੂੰ
ਝੋਨਾ ਵੱਢਣਾ ਈ।
ਜਾਣਾ।
ਇਹਨੂੰ ਇਹਨੂੰ ਕਹਿ ਵੀ ਕਹਾਂ ਫੜ ਕੇ ਇੱਧਰ ਦੋਨੇ ਖੜੋ, ਦੋਨੇ ਖੜੋ ਇੱਧਰਲੇ ਪਾਸੇ, ਦੋਨੇ ਖੜੋ, ਇੱਧਰ ਖੜੋ ਦੋਨੇ।
ਬੇੜਾ ਗਰਕ ਕਿੰਨਾ ਕੀਤਾ ਕੋਰਟ ਵਾਲਿਆਂ, ਬੇੜਾ ਗਰਕ ਕਿੰਨਾ ਕੀਤਾ ਉਹਨਾਂ ਭੱਬਰ ਨੇ।
ਅਸੀਂ ਹਿੱਕ ਦੀ ਧੱਕੇ ਨਾਲ ਆਪਦਾ ਜਿਹੜਾ ਲੱਡੂ ਦਾ ਨਾਂ ਪਾਪੇ ਨੇ ਵਸੀਅਤ ਰਜਿਸਟਰਡ ਕੀਤਾ ਹੈ ਨਾ, ਆਪਦੀ ਹਿੱਕ ਦੀ ਧੱਕੇ ਨਾਲ ਅਸੀਂ ਝੋਨਾ ਵੱਢਣਾ। ਜਾ ਹਰਮਨ, ਜਿੱਥੇ ਮਰਜ਼ੀ ਜ਼ੋਰ ਲਾ ਦੇ, ਜੇ ਸਾਡੇ ਨਾਲ ਕੋਈ ਹੋਵੇਗਾ ਤਾਂ ਨਾਲ ਤੁਰੇਗਾ, ਤੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋਵੇਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇਗਾ।
ਚੱਲ ਤੂੰ ਮਾਰ ਦੇ, ਮਾਰ ਦੇ, ਮਾਰ ਦੇ। ਮੈਂ ਮੈਂ ਕਿਹਾ ਮਾਰ ਦੇ, ਮਾਰ ਦੇ, ਮਾਰ ਦੇ।
ਹਾਂ, ਇਹ ਹੀ ਹੈ ਨਾ ਸਾਡੇ ਸਾਡੇ ਇਹ ਹੀ ਹੈ ਨਾ ਸਾਡੇ ਕੋਲ ਨਹੀਂ ਕੁਛ ਹੈਗਾ, ਤੇਰੇ ਕੋਲ ਪੈਸੇ ਆ, ਪੈਸਿਆਂ ਵਾਲਾ ਤੂੰ ਸਾਨੂੰ ਮਾਰ ਦੇਗਾ ਕੋਈ ਨਹੀਂ, ਸਾਡਾ ਮੁੱਲ ਪੈ ਜਾਏਗਾ।
ਹਾਂ, ਮੈਂ ਕਿਹਾ ਮਾਰ ਦੇ।
ਹਾਂ, ਮੁੱਲ ਪੈ ਜਾਏਗਾ ਸਾਡਾ, ਜੇ ਮਗਰ ਹੋਣਗੇ ਨਾ ਸਾਡਾ ਮੁੱਲ ਪੈ ਜਾਏਗਾ।
ਇਸੇ ਗੱਲ ਤੇ ਅਸੀਂ ਤਾਂ ਇਸੇ ਗੱਲ ਤੇ ਅਸੀਂ ਤਾਂ ਜਿੱਦਾਂ ਦਾ ਤੂੰ ਤੈਨੂੰ ਘਰੋਂ ਕੱਢਿਆ ਨਾ, ਅਸੀਂ ਤਾਂ ਮਰੇ ਹੀ ਮਰੇ ਆ।
ਬਣਾ ਸਰ ਕਹਿੰਦਾ ਹੁਣ ਇੱਥੇ ਗੱਲ ਤੇਰੇ ਅੱਜ ਮੈਂ ਤੈਨੂੰ ਮਾਰ ਕੇ ਹੀ ਸਾਹ ਲਵਾਂਗਾ।
ਕੋਈ ਨਾ, ਤੁਹਾਡੀ ਗੱਲ ਲੋਕਾਂ ਤੱਕ ਪਹੁੰਚ ਜੂਗੀ ਅੱਜ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GKM MEDIA TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।